ਜੀ ਜੀ।
ਤਾਂ ਤੁਸੀਂ ਹੱਥ ਲਾ ਲਓ ਡਾਕਟਰ ਸਾਹਿਬ, ਆਪਾਂ ਆਪਣਾ ਟੀਮ ਆਪਾਂ ਦਾ ਆਪਣਾ ਉਹਨਾਂ ਨੇ ਸਮਾਪਤ ਕਰਨਾ।
ਇਹ ਜਿਹੜੀ ਮੁਹਿੰਮ ਸਰਕਾਰ ਨੇ, ਪੰਜਾਬ ਸਰਕਾਰ ਨੇ ਚਲਾਈ ਹੈ ਯੁੱਧ ਨਸ਼ਿਆਂ ਵਿਰੁੱਧ, ਇਹ ਬਹੁਤ ਵਧੀਆ ਚੀਜ਼ ਹੈ। ਸਾਡਾ ਡਿਪਾਰਟਮੈਂਟ ਵੀ ਇਹਦੇ ਪਿੱਛੇ ਹੱਥ ਧੋ ਕੇ ਪਿਆ ਹੋਇਆ ਹੈ ਇਹਨਾਂ ਨਸ਼ਿਆਂ ਵਾਲਿਆਂ ਦੇ ਖਿਲਾਫ। ਜਿਵੇਂ ਇੰਸਪੈਕਟਰ ਸਾਹਿਬ ਨੇ ਦੱਸਿਆ ਹੈ ਵੀ ਜਿਵੇਂ ਕੋਈ ਨਸ਼ਾ ਕਰਦਾ ਹੈ, ਜਿਵੇਂ ਕੋਈ ਮਾੜਾ ਬੰਦਾ ਬੈਠਾ ਹੈ, ਤੁਸੀਂ ਦੇਖਦੇ ਹੋ ਵੀ ਇਹ ਰੋਜ਼ਾਨਾ ਇੱਥੇ ਆਉਂਦੇ ਨੇ, ਬੇਆਵਾਜ਼ ਜਗ੍ਹਾ 'ਤੇ ਬੈਠਦੇ ਨੇ, ਕੁਛ ਕਰਦੇ ਨੇ। ਪਹਿਲੀ ਗੱਲ ਤਾਂ ਤੁਸੀਂ ਉਹਨੂੰ ਗ੍ਰਿਫਤਾਰ ਵੀ ਕਰ ਵੀ ਸਕਦੇ ਹੋ, ਤੁਹਾਡੇ ਕੋਲ ਅਧਿਕਾਰ ਵੀ ਹੈਗਾ। ਪਰ ਜੇ ਕਈ ਵਾਰੀ ਆਪਾਂ ਡਰਦੇ ਹਾਂ ਵੀ ਸਾਡੀਆਂ ਦੁਸ਼ਮਣੀਆਂ ਪੈਂਦੀਆਂ ਨੇ, ਕੱਲ੍ਹ ਨੂੰ ਸਾਡੇ ਘਰੇ ਆਉਣਗੇ, ਸਾਡੇ ਨਾਲ ਲੜਾਈਆਂ ਕਰਨਗੇ, ਸਾਡੇ ਨਾਲ ਝਗੜਾ ਕਰਨਗੇ, ਤਾਂ ਤੁਸੀਂ ਪੁਲਿਸ ਨੂੰ ਵੀ ਚੁੱਪ ਚਪੀਤੇ ਇਤਲਾਹ ਦੇ ਸਕਦੇ ਹੋ ਵੀ ਇਹ ਆਵਾਜ਼ ਜਗ੍ਹਾ ਹੈਗੀ ਹੈ।
ਕਿਉਂਕਿ ਆਪਾਂ ਵੀ ਇਸ ਮੁਹਿੰਮ ਦਾ ਹਿੱਸਾ ਬਣੀਏ, ਕਿਉਂਕਿ ਇਹ ਜਿਹੜੀ ਲੜਾਈ ਹੈ ਜਿਹੜੀ, ਇਹ ਆਪਣੀ ਸਾਰਿਆਂ ਦੀ ਲੜਾਈ ਹੈ। ਆਪਾਂ ਇਹ ਨਾ ਸੋਚੀਏ ਕਿ ਸਰਕਾਰਾਂ ਆਪਣੇ ਵੱਲੋਂ ਕਰ ਪਾਣਗੀਆਂ ਜਾਂ ਪ੍ਰਸ਼ਾਸਨ ਆਪਣੇ ਵੱਲੋਂ ਕਰ ਪਾਏਗਾ। ਜਦੋਂ ਤੱਕ ਆਪਾਂ ਸਾਰੇ ਇਕੱਠੇ ਹੋ ਕੇ ਇਸ ਮੁਹਿੰਮ ਦਾ ਹਿੱਸਾ ਨਹੀਂ ਬਣਾਂਗੇ। ਨਸ਼ੇ ਦੇ ਖਿਲਾਫ ਅਗਰ ਗੱਲ ਕਰੀਏ, ਜੋ ਸਭ ਤੋਂ ਵੱਡਾ ਹਥਿਆਰ ਹੈ ਨਸ਼ੇ ਦੇ ਖਿਲਾਫ, ਉਹ ਹੈ
ਸਰ, ਆਪਣਾ ਨਾਮ?
ਮੈਂ ਮਾਲਵਿੰਦਰ ਸਿੰਘ, ਸਬ ਇੰਸਪੈਕਟਰ, ਐਡੀਸ਼ਨਲ SHO, ਥਾਣਾ ਸਿਟੀ ਰਾਜਪੁਰਾ।
ਅੱਜ ਇੱਥੇ ਆਏ ਹੋ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਇਹ ਕਹਿਣਾ ਚਾਹੁੰਦੇ ਹਾਂ, ਜੋ ਅੱਜ ਸ਼੍ਰੀ ਰਜੇਸ਼ ਜੀ ਦੇ ਉਪ ਪ੍ਰਧਾਨ ਨਗਰ ਕੌਂਸਲ ਰਾਜਪੁਰਾ ਜੀ ਨੇ ਆਪਣੇ ਮੁਹੱਲੇ ਦੇ, ਇਲਾਕੇ ਦੇ ਸਾਰੇ ਪਤਵੰਤੇ ਸੱਜਣਾਂ ਨੂੰ, ਮੋਹਤਬਰ ਵਿਅਕਤੀਆਂ ਨੂੰ ਬੁਲਾ ਕੇ ਇਹ ਨਸ਼ਿਆਂ ਵਿਰੁੱਧ ਜਿਹੜੀ ਪੰਜਾਬ ਮਾਨਯੋਗ ਮੁੱਖ ਮੰਤਰੀ ਸਾਹਿਬ ਪੰਜਾਬ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਹੈ, ਉਹਦੇ ਬਾਰੇ ਇਹਨਾਂ ਨੇ ਉਹਨਾਂ ਨੂੰ ਸਾਰਿਆਂ ਨੂੰ, ਇਲਾਕਿਆਂ ਨੂੰ ਜਾਣੂ ਕਰਾਇਆ ਵੀ ਤੁਹਾਡੇ ਕੀ ਕੀ ਅਧਿਕਾਰ ਨੇ, ਵੀ ਆਪਾਂ ਇਹ ਨਸ਼ਾ ਖਤਮ ਕਰਨ ਵਾਸਤੇ ਕੀ ਕੀ ਕਰਨਾ ਹੈ, ਕੀ ਕਰ ਸਕਦੇ ਹਾਂ। ਕੋਈ ਨਸ਼ਾ ਕਰਦਾ ਹੈ, ਕੋਈ ਨਸ਼ਾ ਵੇਚਦਾ ਹੈ, ਉਹਨੂੰ ਆਪਾਂ ਕਿਸ ਤਰ੍ਹਾਂ ਫੜ ਸਕਦੇ ਹਾਂ, ਕਿਸ ਤਰ੍ਹਾਂ ਫੜ ਕੇ ਪ੍ਰਾਈਵੇਟ ਬੰਦਾ ਵੀ ਉਹਨੂੰ ਪੁਲਿਸ ਕੋਲ ਲਿਜਾ ਸਕਦਾ ਹੈ, ਉਹਦੇ ਬਾਰੇ ਜਿਹੜਾ ਇਹ ਜਾਣੂ ਕਰਾਇਆ ਹੈ। ਬਹੁਤ ਵਧੀਆ ਮੁਹਿੰਮ ਹੈ ਜੀ।
ਸ਼ਹਿਰ ਵਾਸੀਆਂ ਨੂੰ ਕੀ ਕਹਿਣਾ ਚਾਹੁੰਦੇ ਸਰ?
ਸ਼ਹਿਰ ਵਾਸੀਆਂ ਨੂੰ ਇਹੀ ਅਪੀਲ ਹੈ ਜੀ ਵੀ ਜਿਹੜਾ ਨਸ਼ੇ ਸਰਕਾਰ ਨੇ ਮੁਹਿੰਮ ਚਲਾਈ ਹੈ, ਇਹ ਨਸ਼ੇ ਜਿਹੜੇ ਲੋਕ ਨਸ਼ੇ ਕਰਦੇ ਨੇ ਜਾਂ ਨਸ਼ੇ ਵੇਚਦੇ ਨੇ, ਉਹਨਾਂ ਨੂੰ ਹਦਾਇਤ ਹੈ ਵੀ ਆਪਣੇ ਇਹ ਕੰਮ ਕਰਨਾ ਬੰਦ ਕਰ ਦੇਣ, ਜਾਂ ਇਹ ਕੰਮ ਨਹੀਂ ਬੰਦ ਕਰਨਾ ਤਾਂ ਆਪਣਾ ਇਲਾਕੇ ਛੱਡ ਕੇ ਚਲੇ ਜਾਣ ਇੱਥੋਂ।
ਰਾਜੇਸ਼ ਕੁਮਾਰ, ਉਪ ਪ੍ਰਧਾਨ ਨਗਰ ਕੌਂਸਲ ਰਾਜਪੁਰਾ, ਵਿਧਾਨ ਸਭਾ ਕੋਆਰਡੀਨੇਟਰ ਨਸ਼ਾ ਮੁਕਤੀ ਮੋਰਚਾ।
ਸਰ, ਅੱਜ ਨਸ਼ੇ ਵਿਰੁੱਧ ਰੈਲੀ ਬਾਰੇ ਤੁਸੀਂ ਕਹਿਣਾ?
ਅਗਰ ਆਪਾਂ ਗੱਲ ਕਰੀਏ ਨਸ਼ਿਆਂ ਵਰਗੀ ਭਿਆਨਕ ਬਿਮਾਰੀ ਦੇ ਖਿਲਾਫ ਅਤੇ ਨਸ਼ਾ ਮੁਕਤ ਸਮਾਜ ਦੀ ਸਥਾਪਨਾ ਲਈ ਸਮਾਜ ਦੇ ਆਪਣਾ ਸਾਰੇ ਵਰਗਾਂ ਨੂੰ ਇਕੱਠੇ ਹੋ ਕੇ ਇਹਦੇ ਖਿਲਾਫ ਜੰਗ ਲੜਨੀ ਪਏਗੀ, ਤਾਂ ਹੀ ਆਪਾਂ ਨਸ਼ਾ ਮੁਕਤ ਸਮਾਜ ਦੀ ਸਥਾਪਨਾ ਕਰ ਸਕਦੇ ਹਾਂ।
ਅੱਜ ਵਿਸ਼ਵ ਨਸ਼ਾ ਰੋਕਥਾਮ ਦਿਵਸ ਦੇ ਉੱਤੇ, ਕਿਉਂਕਿ ਜੋ ਰਿਸਪੈਕਟਡ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਮਾਨ ਜੀ ਨੇ ਵੀ ਮੁਹਿੰਮ ਸ਼ੁਰੂ ਕੀਤੀ ਹੋਈ ਹੈ ਯੁੱਧ ਨਸ਼ਿਆਂ ਦੇ ਵਿਰੁੱਧ, ਉਹਨਾਂ ਨੇ ਸੋਚ ਬਣਾਈ ਹੋਈ ਹੈ ਕਿ ਆਪਾਂ ਆਪਣੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ ਹੈ, ਤਾਂ ਸਾਡਾ ਵੀ ਫਰਜ਼ ਬਣਦਾ ਹੈ ਕਿ ਅਸੀਂ ਵੀ ਇਸ ਮੁਹਿੰਮ ਦਾ ਹਿੱਸਾ ਬਣੀਏ, ਕਿਉਂਕਿ ਜਾਗਰੂਕਤਾ ਹੀ ਬਹੁਤ ਵੱਡਾ ਹਥਿਆਰ ਹੈ ਨਸ਼ੇ ਦੇ ਖਿਲਾਫ। ਜਦੋਂ ਆਪਾਂ ਜਾਗਰੂਕ ਹੋਵਾਂਗੇ, ਜਿਹੜੇ ਆਪਣੇ ਨੌਜਵਾਨ ਬੱਚੇ ਹੈ ਜਿਨ੍ਹਾਂ ਨੇ ਪੜ੍ਹ ਲਿਖ ਕੇ ਆਪਣੇ ਮਾਤਾ ਪਿਤਾ ਦਾ ਨਾਮ ਰੋਸ਼ਨ ਕਰਨਾ ਹੈ, ਆਪਣੇ ਹਲਕੇ ਦਾ ਨਾਮ ਰੋਸ਼ਨ ਕਰਨਾ ਹੈ, ਉਹ ਨਸ਼ੇ ਰੂਪੀ ਗੰਦਲੀ ਦਲਦਲ ਵਿੱਚ ਨਾ ਫਸਣ, ਉਹ ਵੀ ਸੁਚੇਤ ਰਹਿਣ, ਉਹ ਵੀ ਚੰਗੇ ਪਾਸੇ ਜਾਗਣ, ਕਿਉਂਕਿ ਸਭ ਤੋਂ ਵੱਡੀ ਗੱਲ ਨਸ਼ਿਆਂ ਦੇ ਖਿਲਾਫ ਜਾਗਰੂਕਤਾ ਬਹੁਤ ਵੱਡਾ ਹਥਿਆਰ ਹੈ ਜੀ।
ਸਰ, ਜਿੱਦਾਂ ਅੱਜ ਕੱਲ੍ਹ ਕਲੋਨੀਆਂ ਸਾਈਡਾਂ ਤੇ ਬਣੇ ਹੋਏ ਆ, ਉੱਥੇ ਵੀ ਕਾਫੀ ਨਸ਼ਾ ਵਗੈਰਾ ਹੁੰਦਾ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਵੈਸੇ ਜੀ ਯੁੱਧ ਨਸ਼ਿਆਂ ਦੇ ਵਿਰੁੱਧ ਜੋ ਮੁਹਿੰਮ ਸ਼ੁਰੂ ਕੀਤੀ ਹੋਈ ਹੈ ਪੰਜਾਬ ਸਰਕਾਰ ਨੇ, ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਮਾਨ ਜੀ ਨੇ, ਉਹਨਾਂ ਨੇ ਵੈਸੇ ਦਿਸ਼ਾ ਨਿਰਦੇਸ਼ ਦਿੱਤੇ ਹੋਏ ਆ ਪ੍ਰਸ਼ਾਸਨ ਨੂੰ, ਮਾਨਯੋਗ ਡੀਜੀਪੀ ਸਾਹਿਬ ਨੂੰ, ਮਾਨਯੋਗ ਐਸਐਸਪੀ ਸਾਹਿਬ, ਮਾਨਯੋਗ ਜਿੰਨੇ ਵੀ ਥਾਣਿਆਂ ਦੇ ਐਸਐਚਓ ਸਾਹਿਬ ਹੈ, ਕਿ ਸਭ ਨੂੰ ਦਿਸ਼ਾ ਨਿਰਦੇਸ਼ ਹੈ। ਉਹਨਾਂ ਨੇ ਅਜਿਹੇ ਬੰਦਿਆਂ ਦੀ ਪਹਿਚਾਣ ਕਰਕੇ ਉਹਨਾਂ ਨੂੰ ਵਾਰਨਿੰਗ ਵੀ ਹੈ ਕਿ ਉਹ ਇਹ ਕੰਮ ਧੰਦਾ ਛੱਡ ਕੇ, ਨਸ਼ਿਆਂ ਦਾ ਜੋ ਲੋਕਾਂ ਦੀ ਜ਼ਿੰਦਗੀ ਖਰਾਬ ਕਰ ਰਹੇ ਬੱਚਿਆਂ ਦੀ, ਜਾਂ ਤਾਂ ਉਹ ਕੰਮ ਧੰਦਾ ਛੱਡ ਕੇ ਪੰਜਾਬ ਛੱਡ ਕੇ ਚਲੇ ਜਾਣ, ਜਾਂ ਤਾਂ ਫਿਰ ਉਹਨਾਂ ਵਾਸਤੇ ਜਗ੍ਹਾ ਜੇਲ੍ਹਾਂ 'ਚ ਹੈ। ਬਾਕੀ ਮੈਂ ਦੇਖਿਆ ਜੋ ਰਾਜਪੁਰਾ ਦਾ ਪ੍ਰਸ਼ਾਸਨ ਹੈ, ਪੁਲਿਸ ਪ੍ਰਸ਼ਾਸਨ, ਜਿਵੇਂ ਆਪਣਾ ਐਡੀਸ਼ਨਲ ਐਸਐਚਓ ਸਾਹਿਬ ਮਾਲਵਿੰਦਰ ਜੀ ਵੀ ਹੈ, ਮੈਂ ਵੀ ਦੇਖਦਾ ਰਹਿੰਦਾ, ਇਹ ਵੀ ਉਹਨਾਂ ਏਰੀਆ 'ਚ ਜਾ ਕੇ ਲੋਕਾਂ ਨੂੰ ਜਾ ਕੇ ਸਮਝਾਉਂਦੇ ਵੀ ਹੈ, ਉਹਨਾਂ ਨੂੰ ਪਕੜਦੇ ਆ, ਉਹਨਾਂ ਦਾ ਇਲਾਜ ਵੀ ਕਰਾਉਂਦੇ ਕਿ ਅਜਿਹੇ ਬੱਚੇ ਨੌਜਵਾਨ ਨਸ਼ਾ ਛੁਡਾਊ ਕੇਂਦਰਾਂ 'ਚ ਜਿਹੜਾ ਕੋਈ ਅਜਿਹੇ ਕੰਮਾਂ 'ਚ ਲੱਗਿਆ ਹੋਇਆ ਹੈ, ਚੱਕ ਕੇ ਉਹਨਾਂ ਨੂੰ ਫਿਰ ਜੇਲ੍ਹਾਂ ਦਾ ਰਸਤੇ ਵੀ ਜੋ ਇਹਨਾਂ ਨੂੰ ਵੀ ਉੱਪਰੋਂ ਹਦਾਇਤਾਂ ਹੈ। ਮੈਂ ਤਾਂ ਆਪਣੇ ਵੱਲੋਂ ਅਪੀਲ ਕਰਦਾ, ਜਿੰਨੇ ਵੀ ਚੈਨਲ ਦੇ ਥਰੂ ਤੁਹਾਡੇ ਮੀਡੀਆ ਜੋ ਵੀ ਜਿੰਨੇ ਵੀ ਪਰਸਨ ਦੇਖ ਰਹੇ ਹੈ, ਉਹ ਵੀ ਇਸ ਮੁਹਿੰਮ ਦਾ ਹਿੱਸਾ ਬਣਨ, ਤਾਂ ਕਿ ਆਪਾਂ ਵੀ ਸਾਰੇ ਨਸ਼ਾ ਮੁਕਤ ਸਮਾਜ ਦੀ ਸਥਾਪਨਾ ਕਰੀਏ। ਆਪਣਾ ਸਾਰਿਆਂ ਦਾ ਫਰਜ਼ ਬਣਦਾ ਜੀ ਚੀਜ਼ 'ਚ। ਆਪਾਂ ਇਹ ਨਾ ਸੋਚੀਏ ਕਿ ਪ੍ਰਸ਼ਾਸਨ ਆਪਣੇ ਵੱਲੋਂ ਕਰੇਗਾ, ਕਿਉਂਕਿ ਆਪਾਂ ਸਾਰੇ ਇਕੱਠੇ ਹੋ ਕੇ, ਪ੍ਰਸ਼ਾਸਨ ਅਤੇ ਲੋਕ ਜਦੋਂ ਇਕੱਠੇ ਹੋ ਗਏ ਤਾਂ ਨਸ਼ੇ ਦੀ ਜਿੰਨੀ ਮਰਜ਼ੀ ਆਪਾਂ ਇਹ ਕਹਿ ਲਈਏ ਗਹਿਰੀਆਂ ਜੜ੍ਹਾਂ, ਉਹ ਸਾਰੀਆਂ ਪੱਟੀਆਂ ਜਾਣਗੀਆਂ ਜੀ। ਆਪਾਂ ਵੀ ਅੱਜ ਇਸ ਚੀਜ਼ ਦਾ ਪ੍ਰਣ ਕਰੀਏ, ਕਿਉਂਕਿ ਅੱਜ ਜੋ ਬਹੁਤ ਵੱਡਾ ਦਿਨ ਹੈ, ਅੰਤਰਰਾਸ਼ਟਰੀ ਤੌਰ ਤੇ ਮਨਾਇਆ ਜਾ ਰਿਹਾ ਹੈ ਅੰਤਰਰਾਸ਼ਟਰੀ ਨਸ਼ਾ ਰੋਕਥਾਮ ਦਿਵਸ, ਤਾਂ ਆਪਾਂ ਸਾਰੇ ਵੀ ਪ੍ਰਣ ਕਰੀਏ, ਲੋਕਾਂ ਨੂੰ ਜਾਗਰੂਕ ਕਰੀਏ, ਇਸ ਗੰਦਲੀ ਬਿਮਾਰੀ ਤੋਂ ਦੂਰ ਕਰੀਏ ਜੀ। ਤੁਹਾਡਾ ਵੀ ਬਹੁਤ ਬਹੁਤ ਮੈਂ ਧੰਨਵਾਦ ਕਰਦਾ, ਕਿਉਂਕਿ ਤੁਹਾਡਾ ਚੈਨਲ ਵੀ ਟਾਈਮ ਟੂ ਟਾਈਮ ਜਦੋਂ ਸਾਡੀ ਗੱਲ ਅੱਗੇ ਤੱਕ ਲੋਕਾਂ ਤੱਕ ਪਹੁੰਚਾਉਂਦੇ ਆ, ਲੋਕ ਵੀ ਜਾਗਰੂਕ ਹੁੰਦੇ ਆ, ਤਾਂ ਬਹੁਤ ਬਹੁਤ ਤੁਹਾਡਾ ਵੀ ਧੰਨਵਾਦ ਜੀ।